ਲੁਧਿਆਣਾ ਲੋਕ ਸਭਾ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਤੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਕੇਂਦਰ ਦੇ ਨਰਿੰਦਰ ਮੋਦੀ ਸਰਕਾਰ ਵੱਲੋਂ ਦੇਸ਼ ਦੇ ਵਿਕਾਸ ਵਾਸਤੇ ਬਹੁਤ ਸਾਰੇ ਕਦਮ ਚੁੱਕੇ ਜਾ ਰਹੇ ਹਨ। ਇਸ ਦੌਰਾਨ ਉਹਨਾਂ ਨੇ ਲੁਧਿਆਣਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਤੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਜੱਫੀ ਪਾਉਣ ਸੰਬੰਧੀ ਉਹਨਾਂ ਦੀ ਵੀਡੀਓ ਵਾਇਰਲ ਹੋਣ ਬਾਰੇ ਉਹਨਾਂ ਨੇ ਕਿਹਾ ਕਿ ਅਸੀਂ ਬਾਹਰੋਂ ਆਏ ਵਿਅਕਤੀਆਂ ਦਾ ਸਤਿਕਾਰ ਕਰਦੇ ਹਾਂ। ਹਾਲਾਂਕਿ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਲਗਾਏ ਗਏ ਆਰੋਪਾਂ ਦਾ ਜਵਾਬ ਦੇਣ ਤੋਂ ਬਚਦੇ ਹੋਏ ਉਹਨਾਂ ਨੇ ਮੁੱਦਿਆਂ ਤੇ ਗੱਲ ਕਰਨ ਦੀ ਗੱਲ ਆਖੀ।
ਉਹ ਅਨੁਰਾਗ ਠਾਕੁਰ ਹੋਣੀ ਜਿਹੜੇ ਅੱਜ ਬਹੁਤ ਚੰਦ ਜਿਹੜੇ ਇੰਪੋਰਟੈਂਟ ਪ੍ਰਾਈਮ ਮਿਨਿਸਟਰ ਦੀ ਕੋਰ ਟੀਮ ਆ, ਉਹਦੇ ਵਿੱਚੋਂ ਇੱਕ ਨੇ, ਤੇ ਜੋ ਉਹਨਾਂ ਨੇ ਆਪਣੇ ਲੁਧਿਆਣੇ ਨੂੰ, ਸਾਰੇ ਹੀ ਹਿਮਾਚਲ ਪ੍ਰਦੇਸ਼ ਦੇ ਲੋਕ ਜਿਹੜੇ ਲੱਖਾਂ ਚ ਉਰੇ ਵਸੇ ਆ, ਉਹਨਾਂ ਨੇ ਐਦੂੰ ਵੱਡਾ ਵਿਸ਼ਵਾਸਨ ਵਿਸ਼ਵਾਸ ਨਹੀਂ ਦਵਾ ਸਕੇ, ਦਵਾ ਐਦੂੰ ਵੱਡਾ ਵਿਸ਼ਵਾਸ ਕੋਈ ਹੋ ਹੀ ਨਹੀਂ ਸਕਾ ਵੀ ਜਿਹੜਾ ਉਹਨਾਂ ਨੇ ਦਵਾਇਆ ਵੀ ਮੈਂ ਜੋ ਕੁਛ ਅੱਜ ਤੱਕ ਹਿਮਾਚਲ 'ਚ ਲੈ ਕੇ ਗਿਆ ਪ੍ਰਧਾਨ ਮੰਤਰੀ ਤੋਂ, ਉਹ ਹਰ ਚੀਜ਼ ਆ ਜਿਹੜੀ ਉਹ ਮੈਂ ਤੇ ਬਿੱਟੂ ਮਿਲ ਕੇ ਉਹ ਦੋਨੋਂ ਸਾਰੀਆਂ ਚੀਜ਼ਾਂ ਉਹ ਸਾਰੀਆਂ ਲੁਧਿਆਣੇ 'ਚ ਲੈ ਕੇ ਆਵਾਂਗੇ। ਐਦੂੰ ਬੜੀ ਗੱਲ ਕੀ ਹੋ ਸਕਦੀ ਹੈ? ਐਦੂੰ ਬੜਾ ਵਿਸ਼ਵਾਸ ਕੀ ਹੋ ਸਕਦਾ? ਉਹ ਸਰਕਾਰ ਸੀ, ਮੈਂ ਸਰਕਾਰ 'ਚ ਨਹੀਂ ਸੀ, ਪਰ ਹੁਣ ਬੀਜੇਪੀ ਚਲਾ ਗਿਆ। ਜੋ ਜੋ ਚੀਜ਼ਾਂ ਉਹਨਾਂ ਨੇ, ਚਾਹੇ ਉਹ ਏਮਸ ਹੋਵੇ, ਚਾਹੇ ਉਹ ਪੀਜੀਆਈ ਹੋਵੇ, ਚਾਹੇ ਉਹ ਆਈਆਈਐਮ ਹੋਵੇ, ਚਾਹੇ ਟ੍ਰਿਪਲ IT ਹੋਵੇ, ਸਾਰੀਆਂ ਚੀਜ਼ਾਂ, ਚਾਹੇ ਉਹ ਖਾਟੂ ਸ਼ਾਮ ਜੀ ਨੂੰ ਰੇਲ ਟ੍ਰੇਨ ਦੀ ਗੱਲ ਹੋਵੇ, ਚਾਹੇ ਸਾਡੇ ਤਖਤ ਸਾਹਿਬ ਨੂੰ ਟ੍ਰੇਨਾਂ ਹੋਣ, ਚਾਹੇ ਏਅਰਪੋਰਟ ਦੀ ਗੱਲ ਹੋਵੇ, ਮੈਂ ਕਹਿੰਦਾ ਬਹਾਰਾਂ ਲਾ ਦਾਂਗੇ, ਬਹਾਰਾਂ ਲੁਧਿਆਣੇ 'ਚ। ਇਹੀ ਮੇਰਾ ਸੁਪਨਾ ਸੀ, ਉਹੀ ਗੱਲ ਉਹਨਾਂ ਨੇ ਕਹੀ ਆ। ਤੇ ਅਸੀਂ ਜਿਹੜਾ ਮੋਦੀ ਜੀ ਦਾ ਹੱਥ ਫੜਿਆ, ਉਹ ਇਸੇ ਕਰਕੇ ਫੜਿਆ ਵੀ ਲੁਧਿਆਣੇ ਨੂੰ ਇੱਕ ਬਦਲ ਕੇ ਦਿਖਾ ਦਈਏ, ਲੁਧਿਆਣੇ ਨੂੰ ਇੱਕ ਉਹ ਟੇਕ ਆਫ ਕਰਾ ਦਈਏ, ਮੁੜ ਕੇ ਜਹਾਜ਼ ਜਿਹੜੀ ਆ ਫਲਾਈਟ ਆ ਉੱਤੇ ਜਾ ਕੇ ਉਹ ਸਪੀਡ ਤੇ ਚੱਲਦੀ ਰਹੇ।
ਕਿਸਾਨਾਂ ਵਾਸਤੇ ਬਹੁਤ ਸਾਰੀਆਂ ਗੱਲਾਂ ਕਿਸਾਨਾਂ ਵਾਸਤੇ ਬਹੁਤ ਸਾਰੀਆਂ ਗੱਲਾਂ ਕਹੀਆਂ, ਉਪਲਬਧੀਆਂ ਗਿਣਵਾਈਆਂ ਕਿ।
ਅੱਜ ਜਿਹੜੀ ਮੇਨ ਗੱਲ ਆ, ਜਿਹੜੀ ਮੇਨ ਗੱਲ ਕਾਂਗਰਸ ਨੇ ਕੀਤੀ ਆ ਬਈ ਅਸੀਂ ਜਿਹੜੀਆਂ ਜ਼ਮੀਨਾਂ ਏ, ਅਸੀਂ ਹੁਣ ਪ੍ਰਾਪਰਟੀਆਂ ਜਿੱਦਣ ਰਾਜ ਚ ਆ ਗਏ, ਸਾਰੇ ਜ਼ਿਮੀਂਦਾਰ ਭਰਾਵਾਂ ਦੀਆਂ ਜ਼ਮੀਨਾਂ ਖੋਹ ਕੇ ਉਹਨਾਂ ਕੋਲ ਸਿਰਫ ਸਿਰਫ ਤੇ ਸਿਰਫ ਜਿਹੜੀ ਆ ਉਹ ਦਸ ਪਰਸੈਂਟ ਜ਼ਮੀਨ ਰਹਿ ਜਾਏਗੀ, ਬਾਕੀ ਸਾਰੀਆਂ ਜ਼ਮੀਨਾਂ ਉਹਨਾਂ ਦੀਆਂ ਕੁਰਕ ਕਰ ਲਾਂਗੇ ਜਦੋਂ ਰਾਜ ਚ ਆਏ ਤੇ ਹੋਰ ਲੋਕਾਂ ਦੇ ਵਿੱਚ ਉਹ ਵੰਡਾਂਗੇ। ਇਹ ਗੱਲ ਇੱਕ ਬਹੁਤ ਵੱਡਾ ਜਿਹੜਾ ਏ, ਇਹ ਇੱਕ ਧਰੋਹ ਆ ਜਿਹੜਾ ਉਹ ਕਾਂਗਰਸ ਪਾਰਟੀ ਨੇ ਕਮਾਇਆ। ਸ਼ਹਿਰ ਦੇ ਵਿੱਚ ਕਿਹਾ ਵੀ ਜਾਇਦਾਦਾਂ ਜਿਹੜੀਆਂ ਲੋਕਾਂ ਦੀਆਂ ਉਹ ਖੋਹ ਕੇ ਲੋਕਾਂ ਨੂੰ ਵੰਡਾਂਗੇ, ਤੇ ਜਿਹੜੀ ਜੀਮ ਆ ਜ਼ਿਮੀਂਦਾਰ ਕੋਲ ਜ਼ਮੀਨ ਆ, ਜਦੋਂ ਕਾਂਗਰਸ ਪਾਰਟੀ ਆ ਗਈ ਉਹਨਾਂ ਨੇ ਮੈਨੀਫੈਸਟੋ 'ਚ ਲਿਖਿਆ ਏ ਵੀ ਅਸੀਂ ਉਹ ਸਾਰੀਆਂ ਜ਼ਮੀਨਾਂ ਖੋਹ ਕੇ ਕੁਰਕ ਕਰਕੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ, ਸਿਰਫ ਉਹਨਾਂ ਕੋਲ ਜੇ ਦਸ ਕਿੱਲੇ ਆ ਤਾਂ ਉਹਨਾਂ ਕੋਲ ਇੱਕ ਕਿੱਲਾ ਰਹਿ ਜੂ, ਬਾਕੀ ਲੋਕਾਂ ਨੂੰ ਵੰਡ ਦਾਂਗੇ। ਜੇ ਵੀਹ ਕਿੱਲੇ ਆ ਤਾਂ ਦੋ ਕਿੱਲੇ ਉਹਨਾਂ ਕੋਲ ਰਹਿ ਜਾਣਗੇ, ਬਾਕੀ ਅਠਾਰਾਂ ਕਿੱਲੇ ਜਿਹੜੇ ਆ ਉਹ ਲੋਕਾਂ 'ਚ ਵੰਡੇ ਜਾਣਗੇ। ਇਹ ਮੈਨੀਫੈਸਟੋ 'ਚ ਕਾਂਗਰਸ ਪਾਰਟੀ ਨੇ ਲਿਖਿਆ। ਇਹ ਕਿਸਾਨਾਂ ਨੂੰ ਸੋਚਣਾ ਚਾਹੀਦਾ।
ਬਿੱਟੂ ਜੀ, ਕੱਲ ਤੁਸੀਂ
ਜਿਹੜੀ ਇੱਕ ਬੜੀ ਵਾਇਰਲ ਹੋ ਰਹੀ ਵੀਡੀਓ ਕਿ ਤੁਸੀਂ ਕੱਲ ਉਹਨਾਂ ਨਾਲ ਯਾਰੀ ਜੱਫੀ ਪਾਈ ਵੜਿੰਗ ਸਾਹਿਬ ਨਾਲ, ਉਹਦੇ ਬਾਰੇ ਕੀ ਕਹਿਣਾ? ਬੜੀ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ ਕਿ ਵੜਿੰਗ ਸਾਹਿਬ ਤੁਸੀਂ ਰਾਤੀ ਜੱਫੀ।
ਨਹੀਂ ਨਹੀਂ ਨਹੀਂ, ਮੇਰੀ ਉਹ ਤਾਂ ਜਿਵੇਂ ਸਾਰਿਆਂ ਨਾਲੋਂ ਉਹ ਬਾਹਰੋਂ ਆਏ ਆ ਲੁਧਿਆਣੇ 'ਚ ਤੇ ਸਾਡਾ ਫਰਜ਼ ਬਣਦਾ ਹੈ ਲੁਧਿਆਣੇ 'ਚ ਜੇ ਕੋਈ ਵੀ ਆਉਂਦਾ ਐਜ਼ ਏ ਗੈਸਟ, ਉਹਨੂੰ ਆਪਾਂ ਥੋੜਾ ਬਹੁਤਾ ਤਾਂ ਇੱਜ਼ਤ ਮਾਣ ਦੇਣਾ ਨਾ।
ਸਰ, ਪ੍ਰਤਾਪ ਬਾਜਵਾ ਨੇ ਆਰੋਪ ਲਾਇਆ ਹੈ ਕਿ ਅ, ਭਾਰਤ ਭੂਸ਼ਣ ਆਸ਼ੂ ਦੇ ਰੇਟ ਤੁਹਾਡੇ
ਉਹ ਯਾਰ ਛੱਡ ਯਾਰ, ਜਿਹੜਾ ਆਪ ਜਿਨ੍ਹਾਂ ਨੂੰ ਸਾਰੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ, ਤੇ ਤੁਸੀਂ ਉਹਨਾਂ ਦੀ ਗੱਲ ਕਿਉਂ ਸੁਣਦੇ ਹੋ?
ਨਹੀਂ, ਅੱਜ ਪ੍ਰੈਸ ਨੂੰ ਤੁਹਾਡੇ ਆਰੋਪ ਲਾਇਆ, ਕਹਿੰਦੇ ਮੈਂ ਆ ਗਿਆ ਲੁਧਿਆਣੇ ਹੁਣ।
ਏਜੰਡੇ ਦੀ ਏਜੰਡੇ ਦੀ ਤਰੱਕੀ ਦੀ, ਡਿਵੈਲਪਮੈਂਟ ਦੀ ਗੱਲ ਕਰੋ, ਕਿਸੇ ਬੰਦੇ ਦੀ ਗੱਲ ਨਾ ਕਰੋ। ਉਰੇ ਬੰਦੇ ਦੀ ਗੱਲ ਨਹੀਂ, ਉਰੇ ਸਿਰਫ ਡਿਵੈਲਪਮੈਂਟ ਤੇ ਮੋਦੀ ਜੀ ਤੇ ਬੀਜੇਪੀ ਦੀ ਗੱਲ ਆ।
ਆ ਗਿਆ ਮੈਂ ਬਿੱਟੂ।